ਬਹੁਤ ਹੀ ਸਤਿਕਾਰਯੋਗ ਗੁਰੂ ਦੀ ਸਾਜੀ ਨਮਾਜੀ ਸਾਧ ਸੰਗਤ ਜੀਓ, ਮੈਂ ਜੋ ਅੱਜ ਕਵਿਤਾ ਪੇਸ਼ ਕਰਨ ਲੱਗਿਆ, ਇਹ ਕਵਿਤਾ ਜਦੋਂ ਗੁਰੂ ਨਾਨਕ ਦੇਵ ਮਹਾਰਾਜ ਜੀ ਦੁਨੀਆ ਨੂੰ ਤਾਰਦੇ ਫਿਰਦੇ ਨੇ ਮਰਦਾਨੇ ਦੇ ਨਾਲ, ਤੇ ਇੱਕ ਭੈਣ ਨਾਨਕੀ ਆਪਣੇ ਵੀਰ ਨੂੰ ਯਾਦ ਕਰਦੀ ਹੈ, ਜਦੋਂ ਕਿ ਉਹ ਤੜਕਿਓਂ ਫੁਲਕਾ ਪਕਾਉਣ ਲੱਗਦੀ ਹੈ, ਰੋਟੀ ਪਕਾਉਣ ਲੱਗਦੀ ਹੈ, ਤੇ ਤਵੀ ਦੇ ਉੱਤੇ ਫੁਲਕਾ ਜਦੋਂ ਫੁੱਕ ਫੁੱਲਦਾ ਤੇ ਵੀਰ ਦੀ ਯਾਦ ਆਉਂਦੀ ਹੈ, ਉਸ ਵੇਲੇ ਦੀ ਕਵਿਤਾ ਇਉਂ ਬੇਨਤੀ ਕੀਤੀ ਜਾ ਰਹੀ ਹੈ ਜੀ, ਸੁਣੀਏ। ਜਦ ਭੈਣ ਨਾਨਕੀ ਫੁਲਕਾ ਵੇਲ ਤਵੇ ਤੇ ਪਾਇਆ ਏ, ਉਸੇ ਵੇਲੇ ਨਾਨਕ ਵੀਰ ਦਾ ਚੇਤਾ ਆਇਆ ਏ। ਉਹ ਲੱਗ ਗਈਆਂ ਨੇ ਨੈਣਾਂ ਵਿੱਚੋਂ ਝੜੀਆਂ ਨੀਰ ਦੀਆਂ, ਜਾਣ ਵਿਛੋੜੇ ਵਾਲੀਆਂ ਕਰਦਾਂ ਦਿਲ ਨੂੰ ਚੀਰਦੀਆਂ। ਆ ਵੀਰਾ ਆ ਵੀਰਾ ਮਿਲ ਜਾ ਮੈਨੂੰ ਆ ਕੇ ਵੇ, ਠੰਡ ਕਲੇਜੇ ਪੈ ਜੂ ਤੇਰੇ ਦਰਸ਼ਨ ਪਾ ਕੇ ਵੇ। ਹੋ ਤੇਰੇ ਬਾਝੋਂ ਕੌਣ ਬਣਾਵੇ ਆਸਾਂ ਤੀਰ ਦੀਆਂ, ਦਰਦ ਵਿਛੋੜੇ ਵਾਲੀਆਂ ਕਰਦਾਂ ਦਿਲ ਨੂੰ ਚੀਰਦੀਆਂ। ਤਾਰਨ ਦੇ ਲਈ ਘਰੋਂ ਤੁਰ ਪਿਆ ਆਪ ਜਮਾਨੇ ਨੂੰ, ਨਾਲ ਲੈ ਲਿਆ ਆਪ ਸਗੋਂ ਸਾਥੀ ਮਰਦਾਨੇ ਨੂੰ। ਤੇਰੇ ਨਾਲ ਪ੍ਰੀਤਾਂ ਨੇ ਮਰਦਾਨੇ ਮੀਰ ਦੀਆਂ, ਜਾਣ ਵਿਛੋੜੇ ਵਾਲੀਆਂ ਕਰਦਾਂ ਦਿਲ ਨੂੰ ਚੀਰਦੀਆਂ। ਤੇਰਾ ਵੀਰ ਵਿਛੋੜਾ ਮੈਥੋਂ ਸਹਿ ਨਹੀਂ ਹੁੰਦਾ ਵੇ, ਤੇਰੇ ਬਾਝੋਂ ਵੀਰਾ ਇੱਕ ਦਿਨ ਰਹਿ ਨਹੀਂ ਹੁੰਦਾ ਵੇ। ਮੋੜ ਮੇਰੇ ਵੱਲ ਬਾਗਾਂ ਵੀਰਾ ਆਪ ਬਹੀਰ ਦੀਆਂ, ਵੇ ਵੀਰਾ ਆਪ ਬਹੀਰ ਦੀਆਂ, ਜਾਣ ਵਿਛੋੜੇ ਵਾਲੀਆਂ ਕਰਦਾਂ ਦਿਲ ਨੂੰ ਚੀਰਦੀਆਂ। ਵੀਰ ਬਿਨਾਂ ਹੈ ਜ਼ਿੰਦਗੀ ਵਿੱਚ ਹਨੇਰਾ ਵੇ ਵੀਰਾ, ਅੱਖਾਂ ਮੂਹਰੇ ਰਹਿੰਦਾ ਮੁਖੜਾ ਤੇਰਾ ਵੇ ਵੀਰਾ। ਓ ਨੇੜੇ ਹੋ ਕੇ ਸੁਣ ਲਾ ਕੀ ਕੂਕਾਂ, ਨੇੜੇ ਹੋ ਕੇ ਸੁਣ ਲਾ ਕੂਕਾਂ ਦਿਲ ਦਲਗੀਰ ਦੀਆਂ, ਜਾਣ ਵਿਛੋੜੇ ਵਾਲੀਆਂ ਕਰਦਾਂ ਦਿਲ ਨੂੰ ਚੀਰਦੀਆਂ। ਓ ਤੈਨੂੰ ਮਿਲਣ ਲਈ ਵੀਰਾ ਭੈਣ ਔਸੀਆਂ ਪਾਉਂਦੀ ਐ, ਭੈਣ ਔਸੀਆਂ ਪਾਉਂਦੀ ਐ, ਕਦੋਂ ਆਵੇਗਾ ਵੀਰਾ ਬਨੇਰਿਓਂ ਕਾਗ ਉਡਾਉਂਦੀ ਐ। ਓ ਕੇਲੇ ਦੇ ਨਾਲ ਦੱਸ ਕੀ ਸਾਂਝਾਂ, ਓ ਕੇਲੇ ਦੇ ਨਾਲ ਦੱਸ ਕੀ ਸਾਂਝਾਂ ਹਨ ਕਰੀਰ ਦੀਆਂ, ਜਾਣ ਵਿਛੋੜੇ ਵਾਲੀਆਂ ਕਰਦਾ ਦਿਲ ਨੂੰ ਚੀਰਦੀਆਂ। ਹੋ ਦਰਸ਼ਨ ਨੇਕ ਕਵੀਸਰ ਸੰਦ ਲਖਾ ਦੂ ਸਾਧੂ ਤੋਂ, ਸੰਦ ਲਖਾ ਦੂ ਸਾਧੂ ਤੋਂ, ਬਿਗਟੇ ਸੰਦ ਦੀ ਦੱਸ ਕੇ ਚਾਲ ਬਣਾ ਦੂ ਸਾਧੂ ਤੋਂ। ਸਦਾ ਕਲਮ ਰਹੇ ਕਰਦੀ ਸਿਫਤਾਂ ਸੱਚੇ ਫਕੀਰ ਦੀਆਂ, ਹਾਂ ਬਈ ਸੱਚੇ ਫਕੀਰ ਦੀਆਂ। ਜਾਣ ਵਿਛੋੜੇ ਵਾਲੀਆਂ ਕਰਦਾ ਦਿਲ ਨੂੰ ਚੀਰਦੀਆਂ, ਜਾਣ ਵਿਛੋੜੇ ਵਾਲੀਆਂ ਕਰਦਾ ਦਿਲ ਨੂੰ ਚੀਰਦੀਆਂ। ਬਹੁਤ ਬਹੁਤ ਵੀਰੋ ਧੰਨਵਾਦ, ਬਹੁਤ ਤੁਸੀਂ ਸਹਿਯੋਗ ਦੇ ਰਹੇ ਹੋ। ਚੈਨਲ ਨੂੰ ਸਬਸਕ੍ਰਾਈਬ ਕਰਕੇ, ਲਾਈਕ ਕਰਕੇ, ਸ਼ੇਅਰ ਕਰਕੇ ਮੈਂ ਸਭ ਦਾ ਧੰਨਵਾਦ ਕਰਦਾ। ਜੇ ਕਿਸੇ ਦੇ ਸ਼ਾਨ ਦੇ ਖਿਲਾਫ ਕੋਈ ਸ਼ਬਦ ਬੋਲਿਆ ਗਿਆ ਹੋਵੇ ਤਾਂ ਆਪਦੇ ਅਣਜਾਣੇ ਜਿਹੇ ਦਾਸ ਨੂੰ ਮਾਫੀ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।